ਬਿਗ ਬੌਸ ਸ਼ੋਅ ਦੇ ਬਾਹਰ ਵੀ ਅੰਕਿਤਾ ਵਿੱਕੀ ਦੀ ਹੋਈ ਸੀ ਜ਼ਬਰਦਸਤ ਲੜਾਈ।
मैं तुम्हारे लिए बना रही थी भाई प्यार से।
नहीं, जरूरत नहीं है।
ਦੋਵਾਂ ਵਿਚਕਾਰ ਹੋ ਗਿਆ ਸੀ ਬ੍ਰੇਕਅਪ।
नहीं कर रही है। हाँ, मैं ज्यादा बोल रहा हूँ ना, मत बात कर फिर आज से मुझसे।
ऐसे कभी नहीं बात
ਅੰਕਿਤਾ ਨੇ ਬਿਗ ਬੌਸ ਸ਼ੋਅ 'ਚ ਆਪਣੇ ਨਾਲ ਦੇ ਕੰਟੈਸਟੈਂਟ ਨੂੰ ਸੁਣਾਇਆ ਦਰਦ ਦਿਲ। ਜਦੋਂ ਤੋਂ AnkitaLokhande ਅਤੇ ਵਿੱਕੀ ਜੈਨ ਨੇ ਸ਼ੋਅ 'ਚ ਐਂਟਰੀ ਕੀਤੀ ਹੈ, ਉਦੋਂ ਤੋਂ ਹੀ ਦੋਵਾਂ ਵਿਚਕਾਰ ਕਾਫੀ ਜ਼ਿਆਦਾ ਲੜਾਈ ਹੋਈ ਹੈ। ਕਿਸੇ ਨਾ ਕਿਸੇ ਕਾਰਨ ਦੋਵੇਂ ਇੱਕ ਦੂਸਰੇ ਨਾਲ ਟਕਰਾ ਜਾਂਦੇ ਨੇ ਤੇ ਹਾਲ ਹੀ 'ਚ ਰਸੋਈ 'ਚ ਖਾਣੇ ਨੂੰ ਲੈ ਕੇ ਦੋਵਾਂ ਵਿਚਕਾਰ ਜ਼ਬਰਦਸਤ ਲੜਾਈ ਹੋਈ ਸੀ। ਇਸ ਕਾਰਨ ਅੰਕਿਤਾ ਰੋਣ ਵੀ ਲੱਗ ਪਈ ਸੀ। ਇਸ ਤੋਂ ਬਾਅਦ ਜਦੋਂ ਖਾਨਜ਼ਾਦੀ ਅੰਕਿਤਾ ਨੂੰ ਵਿੱਕੀ ਅਤੇ ਉਸ ਦੀ ਪ੍ਰੇਮ ਕਹਾਣੀ ਬਾਰੇ ਪੁੱਛਦੀ ਹੈ, ਤਾਂ ਅੰਕਿਤਾ ਦੱਸਦੀ ਹੈ ਕਿ ਕਿਵੇਂ ਇੱਕ ਵਾਰ ਵਿੱਕੀ ਉਸ ਨੂੰ ਹਮੇਸ਼ਾ ਲਈ ਛੱਡ ਕੇ ਚਲਾ ਗਿਆ ਸੀ। ਤਾਜ਼ਾ ਐਪੀਸੋਡ 'ਚ ਅਸੀਂ ਦੇਖਿਆ ਕਿ ਖਾਨਜ਼ਾਦੀ ਵਿੱਕੀ ਅਤੇ ਅੰਕਿਤਾ ਨੂੰ ਉਹਨਾਂ ਦੀ ਲਵ ਸਟੋਰੀ ਬਾਰੇ ਪੁੱਛਦੀ ਹੈ ਕਿ ਤੁਹਾਨੂੰ ਦੋਵਾਂ ਨੂੰ ਕਿਵੇਂ ਪਤਾ ਸੀ ਕਿ ਤੁਸੀਂ ਵਿਆਹ ਕਰਵਾਓਗੇ? ਤਾਂ ਇਸ ਉੱਤੇ ਅੰਕਿਤਾ ਕਹਿੰਦੀ ਹੈ ਕਿ ਸ਼ੁਰੂ 'ਚ ਨਹੀਂ, ਪਰ ਵਿੱਕੀ ਨੇ ਮੈਨੂੰ ਬਾਅਦ ਵਿੱਚ ਪ੍ਰਪੋਜ਼ ਕੀਤਾ। ਹਾਲਾਂਕਿ ਵਿੱਕੀ ਨੇ ਮੈਨੂੰ 1 ਸਾਲ ਲਈ ਛੱਡ ਦਿੱਤਾ ਸੀ ਤੇ ਫਿਰ ਵਾਪਸ ਆ ਗਿਆ ਸੀ, ਤੇ ਉਸ ਤੋਂ ਬਾਅਦ ਵਿੱਕੀ ਨੇ ਵਿਆਹ ਦੇ ਲਈ ਪ੍ਰਪੋਜ਼ ਕੀਤਾ ਸੀ। ਖਾਨਜ਼ਾਦੀ ਨੇ ਪੁੱਛਿਆ ਕਿ ਵਿੱਕੀ ਕਿਉਂ ਛੱਡ ਕੇ ਗਿਆ ਸੀ, ਤਾਂ ਇਸ ਉੱਤੇ ਅੰਕਿਤਾ ਕਹਿੰਦੀ ਹੈ ਕਿ ਮੇਰੇ ਕਾਰਨ ਹੀ ਸਾਡੇ ਵਿਚਕਾਰ ਜ਼ਬਰਦਸਤ ਲੜਾਈ ਹੋਈ ਸੀ, ਜਿਸ ਤੋਂ ਬਾਅਦ 1 ਸਾਲ ਦੇ ਲਈ ਅੰਕਿਤਾ ਨੂੰ ਵਿੱਕੀ ਛੱਡ ਕੇ ਚਲਾ ਜਾਂਦਾ ਹੈ ਤੇ ਅੰਕਿਤਾ ਕਹਿੰਦੀ ਹੈ ਕਿ ਬਾਅਦ ਵਿੱਚ ਉਹ ਮੈਨੂੰ ਮੁਆਫ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਵਿੱਕੀ ਉਸ ਨੂੰ ਪ੍ਰਪੋਜ਼ ਕਰ ਦਿੰਦਾ ਹੈ। ਤੇ ਦੱਸ ਦਈਏ ਕਿ ਇਹੀ ਕਾਰਨ ਹੈ ਕਿ AnkitaLokhande ਦੇ ਪਤੀ ਵਿੱਕੀ ਜੈਨ ਸੋਸ਼ਲ ਮੀਡੀਆ ਉੱਤੇ ਇੱਕ ਬੁਰੇ ਪਤੀ ਦੇ ਤੌਰ ਤੇ ਸਾਬਿਤ ਹੋਇਆ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾਂਦਾ ਹੈ। ਉੱਥੇ ਹੀ AnkitaLokhande ਦੀ ਵਰਕ ਫਰੰਟ ਦੀ ਗੱਲ ਕਰੀਏ ਤੇ ਅੰਕਿਤਾ ਲੋਖੰਡੇ ਟੀਵੀ ਇੰਡਸਟਰੀ ਦੀ ਫੇਮਸ ਐਕਟਰੈਸ ਹੈ, ਜਿਨ੍ਹਾਂ ਦੇ ਵੱਲੋਂ ਪਵਿੱਤਰ ਰਿਸ਼ਤਾ ਦੇ ਵਿੱਚ ਇੱਕ ਬਹੁਤ ਵਧੀਆ ਰੋਲ ਨਿਭਾਇਆ ਗਿਆ ਸੀਗਾ ਤੇ ਉਹਨਾਂ ਦੇ ਆਪੋਜ਼ਿਟ ਮਰਹੂਮ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਨਜ਼ਰ ਆਏ ਸੀਗੇ ਤੇ ਇਹਨਾਂ ਦੀ ਕੈਮਿਸਟਰੀ ਨੂੰ ਹਰ ਕੋਈ ਪਸੰਦ ਕਰਦਾ ਸੀ। ਤਾਂ ਇਹ ਜੋ ਟੀਵੀ ਦੇ ਵਿੱਚ ਨਜ਼ਰ ਆਏ ਸੀਗੇ ਤਾਂ ਇਹ ਰੀਅਲ ਲਾਈਫ ਵੀ ਕਪਲ ਸੀਗਾ, ਪਰ ਬਾਅਦ ਵਿੱਚ ਇਹਨਾਂ ਦਾ ਬ੍ਰੇਕਅਪ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅੰਕਿਤਾ ਲੋਖੰਡੇ ਵੱਲੋਂ ਵਿੱਕੀ ਜੈਨ ਦੇ ਨਾਲ ਵਿਆਹ ਕਰ ਲਿਆ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਐਕਟਰੈਸ ਜੋ ਆ ਬਿਗ ਬੌਸ ਰਿਐਲਿਟੀ ਸ਼ੋਅ ਦੇ ਵਿੱਚ ਨਜ਼ਰ ਆ ਰਹੀ ਹੈ, ਜਿੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ।